ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਅੱਜ ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਟੌਪਿਕ ਹੈ ਜੀ ਪੰਜਾਬੀ ਵਿਆਕਰਨ ਦਾ ਲਗਾਖਾਰ ਅਤੇ ਦੁੱਤ ਅੱਖਰ ਤੇ ਸ਼ਬਦ ਬੋਧ। ਸਭ ਤੋਂ ਪਹਿਲਾਂ ਆਪਾਂ ਦੁੱਤ ਅੱਖਰਾਂ ਬਾਰੇ ਪੜਾਂਗੇ ਜੀ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਉਹ ਅੱਖਰ ਜਿਹੜੇ ਦੋ ਅੱਖਰਾਂ ਦੇ ਮੇਲ ਤੋਂ ਬਣੇ ਹਨ, ਉਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਲਿਖਿਆ ਜਾਂਦਾ ਹੈ। ਦੋਵੇਂ ਮਿਲ ਕੇ ਇੱਕ ਆਵਾਜ਼ ਪੈਦਾ ਕਰਦੇ ਹਨ। ਗੁਰਮੁਖੀ ਲਿਪੀ ਵਿੱਚ ਕੇਵਲ ਤਿੰਨ ਹੀ ਅੱਖਰਾਂ ਦੀ ਵਰਤੋਂ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ। ਉਹ ਹੈਗੇ ਨੇ ਹਾਹਾ, ਰਾਰਾ, ਬੱਬਾ। ਹਾਹਾ ਜਿਵੇਂ ਪੜ੍ਹਾਈ, ਜੜ੍ਹ, ਜੀਨਾ। ਪ੍ਰਗਟ, ਪ੍ਰਸ਼ਨ, ਪ੍ਰਾਰਥਨਾ, ਪ੍ਰੋਫੈਸਰ। ਸਵੈ ਜੀਵਨੀ, ਸਵੈਮਾਨ, ਸਵੈ ਵਿਸ਼ਵਾਸ। ਨੈਕਸਟ ਟੌਪਿਕ ਆ ਗਿਆ ਜੀ ਆਪਣੀ ਲਗਾ। ਲਗਾ ਸੁਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਪੰਜਾਬੀ ਦੀ ਬਣਦੇ ਸ਼ਬਦਾਂ ਨੂੰ ਅੰਕਿਤ ਕਰਨ ਲਈ ਗੁਰਮੁਖੀ ਲਿਪੀ ਅੱਖਰਾਂ ਨਾਲ ਕੁਝ ਲਗਾ ਲੱਗਦੀਆਂ ਹਨ। ਅੱਖਰਾਂ ਬਿਨਾਂ ਲਗਾ ਦਾ ਕੋਈ ਮਹੱਤਵ ਨਹੀਂ ਹੈ। ਗੁਰਮੁਖੀ ਲਿਪੀ ਦੀਆਂ ਦਸ ਲਗਾ। ਹਾਂਜੀ, ਲਗਾ ਨੇ ਮਾਤਰਾਵਾਂ ਨੂੰ ਕਿਹਾ ਜਾਂਦਾ ਜੀ, ਜਿਹੜੀਆਂ ਆਪਾਂ ਕੋਈ ਵੀ ਸ਼ਬਦ ਲਿਖਦੇ ਹਾਂ, ਮਤਲਬ ਪੰਜਾਬੀ ਸ਼ਬਦ ਹੈਗਾ। ਹੁਣ ਤੁਸੀਂ ਪੰਜਾਬੀ ਦੇ ਵਿੱਚ ਜੇ ਆਪਾਂ ਬਿਹਾਰੀ ਦੀ ਮਾਤਰਾ ਕੱਟ ਦਿੰਦੇ, ਕੀ ਬਣ ਜੂਗਾ? ਪੰਜਾਬ। ਅਤੇ ਮਾਤਰਾਵਾਂ ਲੱਗਣ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਨੇ ਅਤੇ ਨਵੇਂ ਸ਼ਬਦ ਸਾਹਮਣੇ ਆਉਂਦੇ ਨੇ। ਫਸਟ ਲਗਾ ਆਪਣੀ ਹੈਗੀ ਜੀ, ਮਾਤਰਾ ਕਿਹੜੀ ਹੈਗੀ? ਮੁਕਤਾ। ਮੁਕਤੇ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਜਿਵੇਂ ਆ ਦੇਖੋ ਉਦਾਹਰਨ ਚ ਆ ਰਿਹਾ ਆਪਣਾ ਸਰਦ, ਸਬਰ, ਸਤਰ। ਫਿਰ ਆ ਗਿਆ ਸੈਕਿੰਡ ਆਪਣੀ ਹੈਗੀ ਕੰਨਾ। ਕੰਨਾ ਮਤਲਬ ਆ ਦੀ ਮਾਤਰਾ। ਸਾਲ, ਸਾਪ, ਸਾਫ। ਫਿਰ ਆ ਗਈ ਸਿਹਾਰੀ, ਛੋਟੀ ਦੀ ਮਾਤਰਾ ਕਹਿੰਦੇ ਨੇ ਜਿਹਨੂੰ ਹਿੰਦੀ 'ਚ, ਪਰ ਸਿਹਾਰੀ ਦੇ ਵਿੱਚ ਮੂਹਰੇ ਲੱਗਦੀ ਹੈ ਜੀ। ਸਿਰ, ਸਿੱਕਾ, ਸਿੱਟਾ। ਥਰਡ ਫੋਰਥ ਆ ਗਈ ਆਪਣੀ ਬਿਹਾਰੀ ਜੀ, ਇਹ ਪਿੱਛੇ ਨੂੰ ਲੱਗਦੀ ਹੈ। ਸੀਮਾ, ਸੀਲ, ਸੀਸ। ਔਂਕੜ ਅੱਖਰ ਦੇ ਹਮੇਸ਼ਾ ਪੈਰ 'ਚ ਲੱਗਦਾ, ਹੁਣ, ਸੁਣ, ਸੁਰ। ਦੁਲੈਂਕੜ ਡਬਲ ਔਂਕੜ ਬਣ ਜਾਂਦਾ ਜਿਹੜਾ ਜੀ। ਸੂਰਮਾ, ਸੂਤ, ਸੂਚੀ। ਸਹਿ, ਕੇਲਾ, ਇਹਨੂੰ ਏ ਦੀ ਮਾਤਰਾ ਕਹਿੰਦੇ ਨੇ ਜੀ, ਜਿਵੇਂ ਸ਼ੇਖ, ਸ਼ੇਰ। ਸੈ, ਸ਼ਹਿਰ, ਸੈਨਾ, ਸੈਨਤ। ਸੋ ਅੱਗੇ ਆ ਗਈ ਜੀ ਹੋੜੇ ਦੀ ਮਾਤਰਾ, ਜਿਵੇਂ ਸੋ ਸੋਹਣਾ, ਸੋਚ, ਸੋਹਣਾ। ਅੱਗੇ ਆ ਗਿਆ ਘਨੌੜਾ, ਸੁਨੋ, ਸੌਖਾ, ਸੋੜਾ। ਠੀਕ ਹੈ ਜੀ, ਇਹਦੇ ਵਿੱਚ ਦਸ ਮਾਤਰਾਵਾਂ ਨੇ ਜੀ ਇਹ ਆਪਣੀਆਂ। ਇਹਨਾਂ ਨਾਲ ਅੱਖਰਾਂ ਦੇ ਮੀਨਿੰਗ ਬਦਲ ਜਾਂਦੇ ਨੇ ਜੀ। ਕੁਝ ਮਾਤਰਾਵਾਂ ਆਪਣੀਆਂ ਮੂਹਰੇ ਲੱਗਦੇ ਨੇ, ਕੁਝ ਮਾਤਰਾਵਾਂ ਪਿੱਛੇ, ਕੁਝ ਮਾਤਰਾ ਆਪਣੇ ਪੈਰ 'ਚ ਲੱਗਦੀਆਂ ਹਨ। ਨੈਕਸਟ ਟੌਪਿਕ ਹੈ ਜੀ ਆਪਣਾ ਨੈਕਸਟ ਟੌਪਿਕ ਹੈ ਜੀ ਆਪਣਾ ਲਗਾਖਾਰ। ਲਗਾ ਦਾ ਸੰਬੰਧ ਅੱਖਰਾਂ ਨਾਲ ਹੁੰਦਾ ਹੈ। ਅੱਖਰਾਂ ਤੇ ਲਗ ਦੇ ਮੇਲ ਤੋਂ ਬਾਹਰ ਬਣਦੇ ਹਨ। ਲਗਾਖਰ ਉਹ ਚਿੰਨ੍ਹ ਹਨ ਜਿਹੜੇ ਲਗਾ ਦੇ ਨਾਲ ਵਰਤੇ ਜਾਂਦੇ ਹਨ। ਗੁਰਮੁਖੀ ਲਿਪੀ ਵਿੱਚ ਤਿੰਨ ਲਗਾਖਰ ਹਨ: ਬਿੰਦੀ, ਟਿੱਪੀ ਤੇ ਅੱਧਕ। ਹਾਂਜੀ, ਜਿਹੜੇ ਬਿੰਦੀ, ਟਿੱਪੀ, ਅੱਧਕ ਨੇ ਜੀ, ਇਹ ਆਪਣੀ ਜਿਹੜੀਆਂ ਲਗਾਂ ਨੇ, ਮਾਤਰਾਵਾਂ ਨੇ, ਉਹਨਾਂ ਨਾਲ ਆ ਕੇ ਲੱਗਦੇ ਨੇ। ਬਿੰਦੀ, ਟਿੱਪੀ ਤੇ ਅੱਧਕ ਇਹ ਤਿੰਨ ਨੇ। ਉਦਾਹਰਨ ਦੇ ਤੌਰ ਤੇ ਜਿਵੇਂ ਗੇਂਦ, ਗਾਂ, ਨੀਂਦ। ਠੀਕ ਹੈ, ਦੇਖੋ ਜੀ, ਗੇਂਦ ਦੇ ਪਿੱਛੇ ਏ ਦੀ ਮਾਤਰਾ ਆ ਗਈ, ਏ ਦੀ ਮਾਤਰਾ ਦੀ ਬਿੰਦੀ ਲੱਗੀ ਹੋਈ ਹੈ। ਫਿਰ ਗਾਂ ਆ ਗਈ, ਕੰਨੇ ਦੀ ਮਾਤਰਾ ਲੱਗ ਗਈ ਗਾਂ ਦੇ ਪਿੱਛੇ, ਉਹਦੇ ਉੱਪਰ ਬਿੰਦੀ ਲੱਗ ਗਈ। ਫਿਰ ਨੀਂਦ, ਈ ਦੀ ਮਾਤਰਾ ਦੇ ਨਾਲ ਆਪਣੀ ਸਿਹਾਰੀ ਦੀ ਮਾਤਰਾ ਦੇ ਨਾਲ ਬਿੰਦੀ ਲੱਗ ਗਈ। ਅੱਗੇ ਆ ਗਈ ਟਿੱਪੀ। ਠੀਕ ਹੈ, ਜਦੋਂ ਆਪਾਂ ਕਿਸੇ ਸ਼ਬਦ ਨ ਦੀ ਆਵਾਜ਼ ਦੀ ਥਾਂ ਨ ਦੀ ਆਵਾਜ਼ ਦੀ ਥਾਂ ਤੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਜਿਵੇਂ ਸੰਗ, ਸੱਦ, ਚੰਦ। ਜਿੱਥੇ ਨ ਦੀ ਆਵਾਜ਼ ਆਉਂਦੀ ਹੈ, ਉੱਥੇ ਟਿੱਪੀ ਦੀ ਵਰਤੋਂ ਹੁੰਦੀ ਹੈ ਜੀ। ਅੱਧਕ, ਕਿਸੇ ਅੱਖਰ ਨੂੰ ਜ਼ੋਰ ਨਾਲ ਬੋਲਦੇ ਜਦੋਂ ਆਪਾਂ, ਸੱਚ, ਪੱਤ, ਮੱਕੀ। ਠੀਕ ਹੈ ਜੀ, ਇਹ ਕੀ ਨੇ? ਲਗਾਖਰ ਨੇ। ਇਹ ਕੁਝ ਵੀ ਮਾਤਰਾਵਾਂ ਨਾਲ ਲੱਗਦੇ ਨੇ ਜੀ, ਇਹ ਤਿੰਨ ਹੁੰਦੇ ਨੇ। ਅੱਗੇ ਅੱਗੇ ਸ਼ਬਦਬੋਧ। ਧੁਨੀਆਂ, ਲੜਕਾਂ ਅਤੇ ਲਗਾਖਰ ਦੇ ਸੁਮੇਲ ਤੋਂ ਸ਼ਬਦ ਬਣਦੇ ਨੇ, ਜਿਵੇਂ ਕਿ ਕ, ਲ, ਮ ਦੇ ਮੇਲ ਤੋਂ ਕਮਲ ਬਣਦਾ ਹੈ। ਅੱਖਰਾਂ ਉਸ ਇਕੱਠ ਦੇ ਸ਼ਬਦ ਨੂੰ ਆਖਦੇ ਹਨ ਜਿਸ ਰਾਹੀਂ ਕਿਸੇ ਮਨੁੱਖ, ਵਸਤੂ, ਭਾਵ ਜਾਂ ਅਰਥ ਪ੍ਰਗਟ ਹੋਣ। ਮੂਲ ਰੂਪ ਵਿੱਚ ਅਰਥ ਪੱਖੋਂ ਸ਼ਬਦਾਂ ਦੇ ਪ੍ਰਕਾਰ ਹੁੰਦੇ ਹਨ। ਮਤਲਬ ਇਕੱਲੇ ਇੱਕ ਅੱਖਰ ਦਾ ਕੋਈ ਮੀਨਿੰਗ ਨਹੀਂ ਹੁੰਦਾ ਜੀ। ਤਿੰਨ, ਜਿਵੇਂ ਹੁਣ ਆਪਾਂ ਲਾ ਲਓ ਕੋਈ ਵੀ ਚੀਜ਼, ਕਿਸੇ ਦਾ ਨਾਮ ਬਣਾਉਣਾ ਤਾਂ ਆਪਾਂ ਕਈ ਅੱਖਰ ਜੋੜਦੇ ਹਾਂ ਤਾਂ ਨਾਮ ਬਣਦਾ ਹੈ, ਹੈ ਨਾ? ਜਿਵੇਂ ਹੁਣ ਆਪਾਂ ਨੂੰ ਇਹਦੇ ਵਿੱਚ ਉਦਾਹਰਨ ਦਿੱਤੀ ਹੈ ਕ, ਲ ਅਤੇ ਮ। ਕ, ਲ, ਮ ਦਾ ਕੋਈ ਮੀਨਿੰਗ ਨਹੀਂ ਬਣਦਾ, ਲੇਕਿਨ ਜਦੋਂ ਇਹਨਾਂ ਤਿੰਨਾਂ ਨੂੰ ਜੋੜਿਆ ਗਿਆ ਤਾਂ ਆਪਣੇ ਕੋਲ ਨਵਾਂ ਸ਼ਬਦ ਕੀ ਬਣ ਗਿਆ? ਕਲਮ। ਕਲਮ ਮਤਲਬ ਆਪਣਾ ਪੈਨ ਨੂੰ ਕਿਹਾ ਜਾਂਦਾ ਕੰਮ ਕਰਨ ਲਈ। ਇਸ ਦਾ ਅਰਥ ਹੋ ਗਿਆ। ਅੱਗੇ ਅੱਗੇ ਇਹ ਕਲਮ। ਸ਼ਬਦਬੋਧ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਨੇ, ਸਾਰਥਕ ਸ਼ਬਦ ਤੇ ਨਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਅਤੇ ਜਿਨ੍ਹਾਂ ਰਾਹੀਂ ਆਪਾਂ ਨੂੰ ਕਿਸੇ ਮਨੁੱਖ, ਵਸਤੂ ਜਾਂ ਕੰਮ ਵੱਲੋਂ ਸੰਕੇਤ ਕੀਤਾ ਗਿਆ ਹੁੰਦਾ ਹੈ। ਨਾਰਥਕ ਸ਼ਬਦ ਉਹ ਨੇ, ਉਹ ਸ਼ਬਦ ਜਿਨ੍ਹਾਂ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰੰਤੂ ਸਾਰਥਕ ਸ਼ਬਦਾਂ ਨਾਲ ਆ ਕੇ ਉਹਨਾਂ ਦੇ ਅਰਥਾਂ ਦਾ ਵਿਸਤਾਰ ਕਰਦੇ ਨੇ, ਜਿਵੇਂ ਪਾਣੀ ਧਾਨੀ, ਰੋਟੀ ਰਾਟੀ, ਕੱਪੜਾ ਕੁੱਪੜਾ ਆਦਿ। ਇਸ ਵਿੱਚ ਪਾਣੀ, ਰੋਟੀ, ਕੱਪੜਾ ਸਾਰਥਕ ਸ਼ਬਦ ਨੇ ਅਤੇ ਧਾਨੀ, ਰਾਟੀ ਅਤੇ ਕੁੱਪੜਾ ਨਾਰਥਕ ਸ਼ਬਦ ਨੇ। ਨਾਰਥਕ ਸ਼ਬਦਾਂ ਦਾ ਆਪਣੀ ਕੋਈ ਬੋਲ ਭਾਸ਼ਾ ਨਹੀਂ ਹੁੰਦੀ। ਚਾਹ, ਚੂਹ। ਚਾਹ ਉਦਾਹਰਨ ਦੇ ਤੌਰ ਤੇ ਚਾਹ, ਚਾਹ ਪੀਣ ਵਾਲੀ ਚੀਜ਼ ਹੋ ਗਈ, ਪਰ ਚੂਹ ਦਾ ਕੀ ਮਤਲਬ? ਕੋਈ ਨਹੀਂ। ਇਹ ਕੀ ਹੈ? ਨਾਰਥਕ ਸ਼ਬਦ ਹੈ। ਸਾਰਥਕ ਸ਼ਬਦ ਦੇ ਪ੍ਰਯੋਗ ਦੇ ਆਧਾਰ ਤੇ ਅੱਠ ਪ੍ਰਕਾਰ ਦੇ ਹੁੰਦੇ ਨੇ। ਕਿਹੜੇ ਕਿਹੜੇ ਨੇ ਜੀ? ਦੇਖੋ, ਫਸਟ ਹੈ ਨਾਮ, ਸੈਕਿੰਡ ਪੜਨਾਮ, ਥਰਡ ਵਿਸ਼ੇਸ਼ਣ, ਫੋਰਥ ਕਿਰਿਆ, ਫਿਫਥ ਕਿਰਿਆ ਵਿਸ਼ੇਸ਼ਣ, ਸਿਕਸ ਸੰਬੰਧਕ, ਸੈਵਨਥ ਯੋਜਕ ਤੇ ਏਟਥ ਹੈਗਾ ਬਿਸ।
ਹਾਂਜੀ ਬੱਚਿਓ, ਹੁਣ ਆਪਾਂ ਅੱਜ ਤੇ ਕੱਲ੍ਹ ਦੇ ਟੌਪਿਕ ਨੂੰ ਮਿਕਸ ਕਰਕੇ ਕੁਝ ਪ੍ਰਸ਼ਨ ਲੈ ਕੇ ਆਈ ਹਾਂ ਜੀ ਮੈਂ ਤੁਹਾਡੇ ਲਈ, ਬਹੁਤ ਹੀ ਇੰਪੋਰਟੈਂਟ ਨੇ, ਧਿਆਨ ਨਾਲ ਦੇਖੋ ਜੀ। ਜਿਵੇਂ ਫਸਟ ਕੁਐਸਚਨ ਆ ਗਿਆ ਜੀ ਆਪਣਾ, ਭਾਸ਼ਾ ਕਿਸ ਨੂੰ ਕਹਿੰਦੇ ਨੇ? ਜਿਸ ਰਾਹੀਂ ਵਿਅਕਤੀ ਆਪਣੇ ਵਿਚਾਰ ਸਾਂਝੇ ਕਰਦਾ ਹੈ। ਸੈਕਿੰਡ ਕੁਐਸਚਨ, ਭਾਸ਼ਾ ਦੇ ਕਿੰਨੇ ਪ੍ਰਕਾਰ ਦੇ ਹੁੰਦੀ ਹੈ? ਦੇਖੋ ਜੀ, ਆਪਾਂ ਕੱਲ੍ਹ ਦੱਸਿਆ ਸੀ ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ, ਦੋ ਪ੍ਰਕਾਰ ਦੀ, ਬੋਲਚਾਲ ਤੇ ਲਿਖਿਤ ਭਾਸ਼ਾ। ਥਰਡ ਆ ਗਿਆ ਜੀ, ਬੋਲਚਾਲ ਦੀ ਭਾਸ਼ਾ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਮੌਖਿਕ ਭਾਸ਼ਾ। ਮੌਖਿਕ ਭਾਸ਼ਾ ਕਿਉਂ ਜਾਂ ਕਿਹਾ ਜਾਂਦਾ? ਕਿਉਂਕਿ ਆਪਾਂ ਇਹਨੂੰ ਬੋਲ ਕੇ ਪ੍ਰਗਟ ਕਰਦੇ ਹਾਂ। ਫੋਰਥ ਕੁਐਸਚਨ ਆ ਗਿਆ ਜੀ ਆਪਣਾ, ਲਿਖਿਤ ਭਾਸ਼ਾ ਕਿਸ ਨੂੰ ਕਹਿੰਦੇ ਨੇ? ਲਿਖ ਕੇ ਵਿਚਾਰ ਪ੍ਰਗਟ ਕਰਨ ਨੂੰ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਕੋਈ ਲੈਸਨ ਹੋ ਗਿਆ, ਕੋਈ ਚੈਪਟਰ ਹੋ ਗਿਆ, ਆਹ ਕੁਐਸਚਨ ਆਨਸਰ ਹੀ ਲਾ ਲਓ, ਮੈਂ ਤੁਹਾਡੇ ਸਾਹਮਣੇ ਲਿਖ ਕੇ ਪ੍ਰਗਟ ਕੀਤੇ ਨੇ। ਇਹ ਕੀ ਆਪਣੀ ਲਿਖਿਤ ਭਾਸ਼ਾ। ਮਾਂ ਬੋਲੀ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਜਿਹੜੀ ਆਪਣੀ ਮਾਤ ਭਾਸ਼ਾ ਹੁੰਦੀ ਉਸ ਨੂੰ ਮਾਂ ਬੋਲੀ ਭਾਸ਼ਾ ਕਿਹਾ ਜਾਂਦਾ ਹੈ। ਸਿਕਸਥ ਕੁਐਸਚਨ ਆ ਗਿਆ ਜੀ ਆਪਣਾ, ਪੰਜਾਬ ਦੀ ਮਾਂ ਬੋਲੀ ਕਿਹੜੀ ਹੈ? ਪੰਜਾਬੀ। ਹਾਂਜੀ, ਆਪਾਂ ਪੰਜਾਬ ਵਿੱਚ ਰਹਿੰਦੇ ਹਾਂ, ਇਸ ਕਰਕੇ ਆਪਣੀ ਪੰਜਾਬ ਦੀ ਮਾਂ ਬੋਲੀ ਭਾਸ਼ਾ ਕਿਹੜੀ ਹੈ? ਪੰਜਾਬੀ। ਭਾਰਤ ਦੀ ਰਾਸ਼ਟਰੀ ਭਾਸ਼ਾ ਕਿਹੜੀ ਹੈ ਆਪਣੀ? ਜਿਹੜੀ ਆਪਣੇ ਭਾਰਤ ਦੀ ਰਾਸ਼ਟਰੀ ਭਾਸ਼ਾ ਉਹ ਹੈਗੀ ਹੈ ਹਿੰਦੀ। ਪ੍ਰਾਂਤਾਂ ਜਾਂ ਦੇਸ਼ਾਂ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈ? ਰਾਸ਼ਟਰੀ ਭਾਸ਼ਾ। ਜਿਹੜੇ ਪੂਰੇ ਸੰਸਾਰ ਵਿੱਚ ਬੋਲੀ ਜਾਂਦੀ ਭਾਸ਼ਾ ਉਸ ਨੂੰ ਕੀ ਕਹਿੰਦੇ ਨੇ? ਅੰਤਰਰਾਸ਼ਟਰੀ ਭਾਸ਼ਾ। ਹਾਂਜੀ, ਅੱਗੇ ਆਪਣਾ ਦਸਵਾਂ ਕੁਐਸਚਨ ਆ ਗਿਆ ਜੀ, ਕਿਸ ਭਾਸ਼ਾ ਨੂੰ ਅੰਗਰੇਜ਼ੀ ਭਾਸ਼ਾ ਦਾ ਦਰਜਾ ਪ੍ਰਾਪਤ ਹੈ? ਅੰਤਰਰਾਸ਼ਟਰੀ ਦਰਜਾ ਪ੍ਰਾਪਤ ਹੈ ਜੀ ਅੰਗਰੇਜ਼ੀ ਭਾਸ਼ਾ ਨੂੰ ਅੰਤਰਰਾਸ਼ਟਰੀ ਦਰਜਾ। ਗਿਆਰ੍ਹਵਾਂ ਕੁਐਸਚਨ ਆ ਗਿਆ ਜੀ ਆਪਣਾ, ਮਾਂ ਬੋਲੀ ਭਾਸ਼ਾ ਬੱਚਾ ਕਿੱਥੋਂ ਸਿੱਖਦਾ ਹੈ? ਆਪਣੇ ਪਰਿਵਾਰ ਵਿੱਚੋਂ, ਕਿਉਂਕਿ ਉਹ ਸ਼ੁਰੂ ਤੋਂ ਬੱਚਾ ਬਚਪਨ ਤੋਂ ਪਰਿਵਾਰ 'ਚ ਰਹਿੰਦਾ ਹੈ, ਜਿਵੇਂ ਦੇ ਪਰਿਵਾਰ ਦੇ ਮੈਂਬਰ ਬੋਲਦੇ ਨੇ ਉਹ ਉਸੇ ਤਰ੍ਹਾਂ ਦਾ ਬੋਲਣਾ ਅਤੇ ਪੜ੍ਹਨਾ ਸਿੱਖਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਜੀ? ਇਹ ਧੁਨੀ, ਇਹਨੂੰ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ। ਹਾਂਜੀ, ਚੌਦਵਾਂ ਕੁਐਸਚਨ ਆ ਗਿਆ ਜੀ ਆਪਣਾ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਨਿਰਥਕ ਇਕਾਈ ਕਿਹੜੀ ਹੈ? ਅੱਖਰ ਅਤੇ ਧੁਨੀ। ਪੰਦਰਵਾਂ ਕੁਐਸਚਨ ਆ ਗਿਆ, ਭਾਸ਼ਾ ਦੇ ਆਧਾਰ ਤੇ ਹੁਣ ਪੰਜਾਬ ਕਦੋਂ ਹੋਂਦ ਵਿੱਚ ਆਇਆ ਸੀ? ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਭਾਸ਼ਾ ਦੇ ਆਧਾਰ ਤੇ ਕੀ ਹੈ ਪੰਜਾਬ ਹੋਂਦ ਵਿੱਚ ਆਇਆ ਸੀ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸਾਰਥਕ ਇਕਾਈ ਕੀ ਹੈ? ਸ਼ਬਦ। ਨੈਕਸਟ ਕੁਐਸਚਨ ਹੈ ਜੀ ਆਪਣਾ, ਬੱਚਾ ਮਾਂ ਬੋਲੀ ਕਿਸ ਉਮਰ ਵਿੱਚ ਸਿੱਖਦਾ ਹੈ? ਬਚਪਨ ਵਿੱਚ, ਕਿਉਂਕਿ ਉਹ ਬਚਪਨ ਵਿੱਚ ਆਪਣੇ ਘਰੇ ਰਹਿੰਦਾ ਹੈ, ਇਸ ਕਰਕੇ ਉਹ ਮਾਂ ਬੋਲੀ ਬਚਪਨ ਵਿੱਚ ਹੀ ਆਪਣੇ ਘਰਦਿਆਂ ਤੋਂ ਸਿੱਖਦਾ ਹੈ। ਲਿਖਿਤ ਭਾਸ਼ਾ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਸਾਹਿਤਕ ਜਾਂ ਟਕਸਾਲੀ ਭਾਸ਼ਾ ਦੇ ਨਾਮ ਨਾਲ ਜਾਣਿਆ ਜਾਂਦਾ। ਲਿਖਿਤ ਭਾਸ਼ਾ ਦੀਆਂ ਦੋ ਉਦਾਹਰਨਾਂ ਕਿਹੜੀਆਂ ਨੇ? ਅਖਬਾਰਾਂ, ਕਿਤਾਬਾਂ, ਕਾਪੀਆਂ, ਜੋ ਆਪਾਂ ਨੋਟਸ ਬਣਾਉਂਦੇ ਹਾਂ ਨਾ ਜੀ, ਉਹ ਨੇ ਜੀ। ਉਪਬੋਲੀ ਕੀ ਹੁੰਦੀ ਹੈ? ਖੇਤਰੀ ਭਿੰਨਤਾ ਕਾਰਨ ਹਰ ਤਰ੍ਹਾਂ ਅਲੱਗ-ਅਲੱਗ ਭਾਸ਼ਾ ਬੋਲੀ ਜਾਂਦੀ ਹੈ, ਉਸ ਨੂੰ ਉਪਬੋਲੀ ਕਿਹਾ। ਨੈਕਸਟ ਇੱਕੀਵਾਂ ਕੁਐਸਚਨ ਜੀ, ਗੁਰਮੁਖੀ ਲਿਪੀ ਵਿੱਚ ਲਗਾ ਦੀ ਗਿਣਤੀ ਕਿੰਨੀ ਹੈ? ਦਸ। ਗੁਰਮੁਖੀ ਲਿਪੀ ਵਿੱਚ ਲਗਾਖਾਰ ਦੀ ਗਿਣਤੀ ਕਿੰਨੀ ਹੈ ਜੀ? ਤਿੰਨ।
ਅੱਗੇ ਤੇਈਵਾਂ ਕੁਐਸਚਨ ਹੈਗਾ, ਵਰਨ ਅੱਖਰਾਂ ਦੀਆਂ ਕਿੰਨੀਆਂ ਕਿਸਮਾਂ ਹਨ? ਤਿੰਨ। ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਵਿੱਚ ਊੜਾ ਆੜਾ ਕੀ ਹਨ? ਸਵਰ ਨੇ ਜੀ। ਪੰਜਾ ਨੈਕਸਟ ਕੁਐਸਚਨ, ਪੰਜਾਬੀ ਭਾਸ਼ਾ ਵਿੱਚ ਸ ਤੋਂ ਰ ਤੱਕ ਸਾਰੇ ਵਰਨ ਕੀ ਹਨ? ਵਿਅੰਜਨ ਨੇ ਜੀ। ਹਾਂਜੀ, ਸਵਰ ਕਿਹੜੇ ਨੇ ਆਪਣੇ? ਤਿੰਨ ਨੇ, ਊੜਾ, ਆੜਾ, ਈੜੀ, ਤੇ ਜਿਹੜੇ ਬਾਕੀ ਰਹਿ ਗਏ ਉਹ ਸਾਰੇ ਆਪਣੇ ਕੀ ਨੇ? ਵਿਅੰਜਨ ਹਨ, ਵਿਅੰਜਨ ਕਿਹਾ ਜਾਂਦਾ ਜੀ। ਹਾਂਜੀ, ਛੱਬੀਵਾਂ ਕੁਐਸਚਨ ਆ ਗਿਆ ਜੀ ਆਪਣਾ, ਅੰਗਾ, ਊਂਗਾ, ਨਾਨਾ, ਨੰਨਾ, ਮੰਮਾ, ਇਹਨਾਂ ਵਰਨਾਂ ਨੂੰ ਕੀ ਆਖਦੇ ਨੇ? ਨਾਸਿਕ ਵਰਨ ਆਖਦੇ ਨੇ ਜੀ। ਪੰਜਾਬੀ ਭਾਸ਼ਾ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਕਿੰਨੀ ਹੈ ਜੀ? ਤਿੰਨ। ਨੈਕਸਟ ਕੁਐਸਚਨ ਆ ਗਿਆ ਜੀ ਆਪਣਾ, ਪੰਜਾਬੀ ਭਾਸ਼ਾ ਵਿੱਚ ਹੋਰ ਕਿੰਨੇ ਨਵੇਂ ਵਰਨ ਸ਼ਾਮਿਲ ਹੋਏ ਹਨ? ਛੇ। ਨੈਕਸਟ ਕੁਐਸਚਨ ਹੈ ਜੀ ਆਪਣਾ, ਗੁਰਮੁਖੀ ਲਿਪੀ ਵਿੱਚ ਸ਼ਾਮਿਲ ਨਵੇਂ ਵਰਨਾਂ ਨੂੰ ਕੀ ਆਖਦੇ ਨੇ? ਵਿਅੰਜਨ ਆਖਦੇ ਨੇ। ਨੈਕਸਟ ਆ ਗਿਆ ਜੀ ਆਪਣਾ, ਪੰਜਾਬੀ ਭਾਸ਼ਾ ਦੀ ਲਿਪੀ ਨੂੰ ਕੀ ਕਹਿੰਦੇ ਨੇ? ਗੁਰਮੁਖੀ ਲਿਪੀ ਕਹਿੰਦੇ ਹਨ। ਪਹਿਲਾਂ ਗੁਰਮੁਖੀ ਲਿਪੀ ਵਿੱਚ ਕਿੰਨੇ ਵਰਨ ਸਨ? ਪੈਂਤੀ ਵਰਨ। ਆਪਾਂ ਕਿੰਨਾ ਵਰਨਾਂ ਤੋਂ ਕੋਈ ਨਵਾਂ ਸ਼ਬਦ ਨਹੀਂ ਬਣਦਾ? ਨਾਸਿਕ ਅੱਖਰਾਂ ਤੋਂ। ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਹਨ? ਦੋ। ਜਿਹੜੇ ਸ਼ਬਦਾਂ ਦੇ ਅਰਥ ਨਿਕਲਦੇ ਹਨ, ਉਹਨਾਂ ਨੂੰ ਕੀ ਆਖਦੇ ਨੇ? ਸਾਰਥਕ ਸ਼ਬਦ। ਨੈਕਸਟ ਕੁਐਸਚਨ ਹੈ ਜੀ ਆਪਣਾ, ਜਿਹੜੇ ਸ਼ਬਦਾਂ ਦੇ ਆਪਣਾ ਅਰਥ ਨਹੀਂ ਹੁੰਦਾ, ਉਹਨਾਂ ਨੂੰ ਕੀ ਕਹਿੰਦੇ? ਨਿਰਾਰਥਕ ਸ਼ਬਦ। ਨਿਰਾਰਥਕ ਸ਼ਬਦਾਂ ਦੀ ਵਰਤੋਂ ਕਿੰਨਾ ਸ਼ਬਦਾਂ ਨਾਲ ਕੀਤੀ ਜਾਂਦੀ ਹੈ? ਸਾਰਥਕ ਸ਼ਬਦਾਂ ਨਾਲ। ਅੱਗੇ thank you ਜੀ।